ਵਿੱਚ ਇੱਕ ਮਿਸਾਲ ਹੈ ਕਿ ਭਾਰਤ ਦੇ ਵਿੱਚ 2020-21 ਦੇ ਵਿੱਚ ਇੱਕ ਵੱਡਾ ਅੰਦੋਲਨ ਹੋਇਆ। ਉਹ ਕਿਸਾਨਾਂ ਦਾ ਅੰਦੋਲਨ ਜਦੋਂ ਤੁਰਿਆ, ਉਹਨੇ ਐਡਾ ਵੱਡਾ ਸਮਰਥਨ ਲੈ ਲਿਆ ਕਿ ਉਹ ਲੋਕਾਂ ਦਾ ਅੰਦੋਲਨ ਬਣ ਕੇ ਰਹਿ ਗਿਆ। ਤੇ ਉਹਦੇ ਵਿੱਚ ਪ੍ਰਾਪਤ ਕੀ ਹੋਇਆ ਕਿ ਸਰਕਾਰ ਜਿਹੜੀ ਕੇਂਦਰ ਦੀ ਖੱਬੀ ਖਾਨ ਸਰਕਾਰ ਸੀ, ਜਿਹੜੀ ਨਾਡੂ ਖਾਨ ਸਰਕਾਰ ਸੀ, ਉਹਨੂੰ ਆਪਣਾ ਫੈਸਲਾ ਵਾਪਸ ਲੈਣਾ ਪੈ ਗਿਆ। ਅਸੀਂ ਭਾਵੇਂ ਇਹ ਗੁਣਗਾਨ ਕਰਦੇ ਹਾਂ ਵੀ ਕੇਂਦਰ ਦੇ ਪਾਸ ਕੀਤੇ ਹੋਏ ਕਾਨੂੰਨ ਵਾਪਸ ਕਰਾਉਣ ਦੇ ਪਿੱਛੇ 750 ਬੰਦਾ ਜਿਹੜਾ ਸ਼ਹੀਦ ਹੋਇਆ ਇਸ ਅੰਦੋਲਨ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਦਾ ਵੱਡਾ ਯੋਗਦਾਨ ਹੈ। ਤੇ ਇਸ ਅੰਦੋਲਨ ਦੀ ਇਕੱਲੀ ਪ੍ਰਾਪਤੀ ਇਹ ਨਹੀਂ ਹੈ ਕਿ ਤਿੰਨ ਕਾਨੂੰਨ ਵਾਪਸ ਕਰਾਤੇ, ਲੋਕਾਂ ਦਾ ਇੱਕ ਇਹ ਵਿਸ਼ਵਾਸ ਬੱਝਿਆ ਕਿ ਰਾਜਨੀਤਿਕ ਪਾਰਟੀਆਂ ਤੋਂ ਪਾਸੇ ਹੋ ਕੇ ਜਨਤਕ ਜਥੇਬੰਦੀਆਂ ਜਦੋਂ ਸਿਰ ਜੋੜਦੀਆਂ ਨੇ ਤਾਂ ਉਹਨਾਂ ਨੂੰ ਲੋਕਾਂ ਦਾ ਸਮਰਥਨ ਵੀ ਭਰਵਾਂ ਮਿਲਦਾ ਤੇ ਉਹਦੇ ਨਾਲ ਜਿੱਤ ਵੀ ਹਾਸਲ ਹੁੰਦੀ ਹੈ। ਇਹ ਤੁਸੀਂ ਨੇ ਦੁਨੀਆ ਦੇ ਇਤਿਹਾਸ ਦੇ ਵਿੱਚ ਦਿੱਲੀ ਮੋਰਚੇ ਦੀ ਇੱਕ ਵਿਸ਼ੇਸ਼ ਇੱਕ ਇਤਿਹਾਸ ਸਿਰਜਿਆ ਕਿ ਕਾਮਨ ਮਿਨੀਮਮ ਪ੍ਰੋਗਰਾਮ ਤੇ ਵੱਖਰੇ ਵੱਖਰੇ ਵਿਚਾਰਾਂ ਦੇ ਲੋਕ ਇਕੱਠੇ ਹੋ ਕੇ ਜਦੋਂ ਅੰਦੋਲਨ ਲੜਦੇ ਨੇ ਤਾਂ ਕਿਸੇ ਸਿੱਟੇ ਤੇ ਅੰਦੋਲਨ ਪਹੁੰਚ ਜਾਂਦਾ ਭਰਾਓ। ਉਹਦਾ ਸਿੱਟਾ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਕੇਂਦਰ ਦੀ ਇਹ ਹਕੂਮਤ ਕੋਈ ਵੀ ਨੀਤੀ ਨਵੀਂ ਲੈ ਕੇ ਆਉਂਦੀ ਹੈ, ਜਿਹਨੂੰ ਵਿਕਾਸ ਕਿਹਾ ਜਾਂਦਾ ਹੈ, ਉਹ ਜਨਤਾ ਦੇ ਵਿਰੋਧੀ ਹੁੰਦੀ ਹੈ ਤੇ ਕਾਰਪੋਰੇਟਾਂ ਦੇ ਪੱਖੀ ਹੁੰਦੀ ਹੈ। ਤੇ ਇਸ ਕਰਕੇ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਇਸ ਤਾਕਤ ਨੂੰ ਕਿਵੇਂ ਤੋੜਿਆ ਜਾਵੇ, ਇਸ ਜੱਕ ਨੂੰ ਖਿੰਡਾਇਆ ਕਿਵੇਂ ਜਾਵੇ, ਇਹ ਤਾਕਤ ਨੂੰ ਕਮਜ਼ੋਰ ਕੀਤਾ ਕਿਵੇਂ ਜਾਵੇ। ਤੇ ਬਜਾਏ ਇਹਦੀਆਂ ਮੰਗਾਂ ਰਹਿੰਦੀਆਂ ਮੰਨਣ ਦੀ ਬਜਾਏ ਨਵੀਆਂ ਨਵੀਆਂ ਗੱਲਾਂ, ਨਵੀਆਂ ਨਵੀਆਂ ਨੀਤੀਆਂ ਤੁਹਾਡੇ ਤੇ ਠੋਸੀਆਂ ਜਾ ਰਹੀਆਂ ਨੇ ਭਰਾਓ। ਇਸੇ ਗੱਲ ਦਾ ਸਿੱਟਾ ਹੈ ਕਿ ਯੂਨੀਵਰਸਿਟੀ ਦਾ ਸੈਨੇਟ ਭੰਗ ਕਰਨ ਦਾ ਜਿਹੜਾ ਫੈਸਲਾ ਕਰ ਰਿਹਾ, ਸਿੰਡੀਕੇਟ ਭੰਗ ਕਰਨ ਦਾ ਜਿਹੜਾ ਫੈਸਲਾ ਕੀਤਾ ਸੀ, ਜਦੋਂ ਉਹਨਾਂ ਨੇ ਆਵਾਜ਼ ਮਾਰੀ, ਕੂਕ ਮਾਰੀ, ਤਾਂ ਸਾਰੇ ਪੰਜਾਬ ਦੇ ਲੋਕ ਅੱਗ ਦੇ ਬੰਬੂਲੇ ਵਾਂਗੂ ਉੱਠੇ ਤੇ ਕੇਂਦਰ ਸਰਕਾਰ ਨੂੰ ਪਿਛਾਂਹ ਹਟਣਾ ਪੈ ਗਿਆ।
ਇਸੇ ਗੱਲ ਦਾ ਸਿੱਟਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਜਦੋਂ ਪੰਜਾਬ ਦੀ ਸਰਕਾਰ ਨੇ ਫੈਸਲਾ ਕੀਤਾ ਤੇ ਸਾਰੇ ਪੰਜਾਬ ਦੇ ਲੋਕ ਅੱਗ ਦੇ ਬੰਬੂਲੇ ਵਾਂਗੂ ਉੱਠੇ ਤੇ ਫੈਸਲਾ ਇਹਨਾਂ ਨੂੰ ਵਾਪਸ ਲੈਣਾ ਪੈ ਗਿਆ ਭਰਾਵੋ। ਉਹ ਡਰਾਫਟ, ਖੇਤੀ ਵਾਲੇ ਡਰਾਫਟ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਲਿਆਂਦੇ ਸੀ, ਜਦੋਂ ਲੋਕ ਇਕੱਠੇ ਹੋ ਕੇ ਸਿਰ ਜੋੜ ਕੇ ਉਹਦਾ ਵਿਰੋਧ ਕੀਤਾ ਤਾਂ ਪੰਜਾਬ ਦੀ ਸਰਕਾਰ ਨੂੰ ਵੀ ਫੈਸਲਾ ਵਾਪਸ ਲੈਣਾ ਪੈ ਗਿਆ। ਹੁਣ ਜਿਹੜਾ ਬਿਜਲੀ ਬਿੱਲ 2025 ਆਇਆ, ਇਹ ਭਰਾਵੋ 2003 ਜਿਹੜਾ ਬਿਜਲੀ ਬਿੱਲ 313, ਉਹਦੇ 'ਚ ਸੋਧਾਂ ਕੀਤੀਆਂ ਨੇ ਹੁਣ ਇਹਨਾਂ ਨੇ। ਉਹਨਾਂ ਨੇ ਫੈਸਲਾ ਕੀਤਾ ਕਿ ਇਹ ਬਿਜਲੀ ਤੁਹਾਡੇ ਤੋਂ ਖੋਹ ਕੇ ਕਾਰਪੋਰੇਟਾਂ ਨੂੰ ਦੇਣੀ। ਇਹਦਾ ਕੇਂਦਰੀਕਰਨ ਕਰਨਾ, ਠੇਕੇ ਪਰ ਕਰਨਾ ਹੈ, ਕਾਰਪੋਰੇਟੀਕਰਨ ਕਰਨਾ ਹੈ। ਇਹਦੇ ਤੇ ਇਹ ਕੰਪਨੀਆਂ ਦੇ ਹੱਥਾਂ ਦੇ ਜਿਹੜੇ ਸਾਥੀ ਕਹਿ ਕੇ
ਮੈਂ ਤੈਨੂੰ ਫੋਨ ਕਰਨਾ, ਫੋਨ ਨਹੀਂ ਚੱਕ ਰਿਹਾ ਤੂੰ ਮੇਰਾ। ਮੈਂ ਗੱਡੀ ਚਲਾਉਂਦਾ ਸੀ, ਗੱਡੀ
ਇਹਦੀ ਧਾਰਾ 166 ਕਹਿੰਦੀ ਹੈ ਕਿ ਕੇਂਦਰ ਦੀ ਸਰਕਾਰ ਨੂੰ ਇਹ ਅਧਿਕਾਰ ਹੈ ਕਿ ਉਹ ਬਿਜਲੀ ਕੌਂਸਲ ਗਠਿਤ ਕਰ ਸਕਦੀ ਹੈ। ਉਹ ਬਿਜਲੀ ਕੌਂਸਲ ਆ ਜਿਹੜੀ, ਉਹਦਾ ਇੰਚਾਰਜ ਕੇਂਦਰ ਦਾ ਬਿਜਲੀ ਮੰਤਰੀ ਹੋਊਗਾ ਤੇ ਉਹਦੇ ਜਿਹੜੇ ਮੈਂਬਰ ਨੇ, ਉਹ ਸਾਰੀਆਂ ਸੂਬਾ ਸਰਕਾਰਾਂ ਦੇ ਬਿਜਲੀ ਮੰਤਰੀ ਉਹਦੇ ਮੈਂਬਰ ਹੋਣਗੇ ਤੇ ਕੇਂਦਰ ਦੀ ਬਿਜਲੀ ਵਿਭਾਗ ਦਾ ਸਕੱਤਰ ਉਹਦਾ ਕਨਵੀਨਰ ਹੋਊਗਾ। ਤੇ ਜਿਹੜੇ ਸਾਰੇ ਫੈਸਲੇ ਨੇ, ਜਿਹੜੇ ਵੀ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਫੈਸਲੇ ਨੇ, ਉਹਨਾਂ ਦੇ ਵਾਸਤੇ ਸਾਰੀ ਪਲੈਨਿੰਗ ਤੇ ਕੇਂਦਰ ਸਰਕਾਰ ਦੀ ਸਲਾਹ ਉਹ ਬਿਜਲੀ ਕੌਂਸਲ ਦੇ ਆ। ਇਹਦਾ ਮਤਲਬ ਕਿ ਬਿਜਲੀ ਦਾ ਪੂਰੇ ਦਾ ਪੂਰਾ ਅਧਿਕਾਰ ਕੇਂਦਰ ਦੇ ਕੋਲ ਹੈ। ਅਸਲ ਵਿੱਚ ਕੱਲੀ ਬਿਜਲੀ ਨਹੀਂ ਭਰਾ, ਸਿੱਖਿਆ ਵਿਭਾਗ ਨੂੰ ਦੇਖੀਏ, ਸਿੱਖਿਆ ਤੇ ਕਬਜ਼ਾ, ਡੈਮਾਂ ਤੇ ਕਬਜ਼ਾ, ਖੇਤੀ ਸੈਕਟਰ ਤੇ ਕਬਜ਼ਾ, ਪਬਲਿਕ ਸੈਕਟਰ ਤੇ ਕਬਜ਼ਾ, ਕਦੇ ਇੱਥੇ ਤੱਕ ਇਹ ਸੀਮਿਤ ਨਹੀਂ ਰਹੇ। ਇਹਨਾਂ ਨੇ ਵਿਦੇਸ਼ਾਂ ਦੇ ਸੋਨੇ ਗਹਿਣੇ ਧਰਨ ਦੇ ਫੈਸਲੇ ਕੀਤੇ ਨੇ, ਵਿਦੇਸ਼ਾਂ ਨੂੰ ਦੇਸ਼ ਵੇਚਣ ਦੇ ਫੈਸਲੇ ਕੀਤੇ ਨੇ। ਤੇ ਇਹ ਵੱਡੀਆਂ ਚੀਕਾਂ ਮਾਰਦੇ ਨੇ ਕਿ ਦੇਸ਼ ਬਹੁਤ ਵੱਡੀ ਵੱਡੀ ਸ਼ਕਤੀ ਬਣ ਗਿਆ। ਜੇ ਥੋੜ੍ਹਾ ਜਿਹਾ ਨਕਸ਼ਾ ਲੈਣਾ ਹੋਵੇ ਕਿ ਦੇਸ਼ ਬਹੁਤ ਵੱਡੀ ਸ਼ਕਤੀ ਬਣ ਗਿਆ, ਤਾਂ ਜਿਹੜਾ ਸਾਡਾ ਸਭ ਤੋਂ ਵੱਡਾ ਸੂਬਾ ਹੈ, ਯੂਪੀ ਹੈ, ਉਹਦੇ ਸਿਰ ਲਗਭਗ 10 ਲੱਖ ਕਰੋੜ ਰੁਪਇਆ ਕੰਮ। ਪਰ ਬਿਹਾਰ ਹੈ।